ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਾਰਜਟ ਤੇ ਆਰੀ ਵਾਲੇ ਸੂਟਸ। ਅੱਜ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ ਸੂਟਸ ਦਿਖਾਵਾਂਗੇ। ਇੱਕ ਜਿਹੜਾ ਆਪਾਂ ਪਹਿਲਾਂ ਸ਼ੇਅਰ ਕੀਤੇ ਹੋਏ ਤੁਹਾਡੇ ਨਾਲ ਆਰੀ highlighted suits and ਦੂਸਰੇ ਆਪਾਂ ਆਰੀ ਪਲੱਸ ਸੀਕੁਐਂਸ ਦੀ ਐਮਬ੍ਰੋਇਡਰੀ ਵਾਲੇ ਦਿਖਾਵਾਂਗੇ। ਤਾਂ ਪਹਿਲਾਂ ਆਪਾਂ ਇਹਨਾਂ ਤੋਂ ਹੀ ਸਟਾਰਟ ਕਰਦੇ ਹਾਂ। ਠੀਕ ਹੈ ਜੀ। ਆਰਡਰ ਨੂੰ ਪਲੇਸ ਕਰਨ ਦੇ ਲਈ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ ਸੂਟ ਦਾ ਪ੍ਰੋਪਰ ਸਕਰੀਨਸ਼ਾਟ ਲੈ ਕੇ WhatsApp message ਕਰ ਦੇਣਾ। ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਸ਼ੋ ਹੋ ਰਹੇ ਹੋਣਗੇ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਇਹ ਵਾਲਾ ਸੂਟ। ਜਾਰਜਟ ਦੀ ਸ਼ਰਟ ਰਹੇਗੀ, ਕਰੇਪ ਦੀ ਬਾਟਮ ਰਹੇਗੀ, ਵਿਦ ਦੁਪੱਟਾ ਸੂਟਸ ਨੇ। ਇਸ ਤਰ੍ਹਾਂ ਦੇ ਨਾਲ ਆਰੀ ਨਾਲ ਵੀ ਹਾਈਲਾਈਟਡ ਨੇ, ਪਲੱਸ ਸੀਕੁਐਂਸ ਦੀ ਐਮਬ੍ਰੋਇਡਰੀ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇਹ ਹੈਗਾ ਜੀ ਇਹਦਾ ਬਾਟਮ ਦਾ ਕਲਰ, ਤਿੰਨ ਮੀਟਰ ਦੀ ਬਾਟਮ ਰਹੇਗੀ ਨਾਲ। ਇਹ ਰਹੇਗਾ ਜੀ ਜਾਰਜਟ ਦਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਆਰੀ ਦੇ ਨਾਲ ਹਾਈਲਾਈਟਡ ਹੈ, ਅਗੇਨ ਸੀਕੁਐਂਸ ਦਾ ਕੰਮ ਹੋਇਆ ਹੋਇਆ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ। ਕਲਰ ਬਹੁਤ ਜ਼ਿਆਦਾ ਪਿਆਰੇ ਹੈ ਇਹਦੇ ਵੀ। ਠੀਕ ਹੈ ਜੀ, ਕਰੇਪ ਦੀ ਬਾਟਮ ਰਹੇਗੀ। ਇਹ ਰਹਿ ਜਾਣਾ ਹੈ ਇਸ ਦਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਫਰੋਜ਼ੀ ਕਲਰ ਦੇ ਉੱਪਰ ਬਣਿਆ ਹੋਇਆ। ਸਾਰੇ ਕਲਰਸ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਲੱਗੇ ਹੋਏ ਨੇ ਇਸ ਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਵੀ ਸੀਕੁਐਂਸ ਦੀ ਐਮਬ੍ਰੋਇਡਰੀ ਹੋਈ ਹੋਈ ਹੈ ਆਰੀ ਦੇ ਨਾਲ, ਪ੍ਰੋਪਰਲੀ ਹਾਈਲਾਈਟਡ ਸੂਟ ਹੈ। ਇਹ ਰਹਿਣੀ ਹੈ ਜੀ ਇਸ ਦੇ ਨਾਲ ਬਾਟਮ ਦਾ ਸਟੱਫ, ਇਹ ਹੈਗਾ ਇਸ ਦੇ ਨਾਲ ਦੁਪੱਟਾ। ਹਾਂਜੀ, ਨੈਕਸਟ ਇਹ ਕਲਰ ਆਏਗਾ। ਠੀਕ ਹੈ ਜੀ, ਇਸ ਦੇ ਵਿੱਚ ਵੀ ਆਰੀ ਐਂਡ ਸੀਕੁਐਂਸ the embroidery ਹੋਈ ਹੋਈ ਹੈ। ਕਲਰ ਸਾਰੇ ਬਹੁਤ ਪਿਆਰੇ ਆ। ਇਹਦਾ ਕਲਰ ਵੀ ਦੇਖੋ ਕਿੰਨਾ ਸੋਹਣਾ ਆ। ਇਹ ਰਹਿਣਾ ਜੀ ਬਾਟਮ ਦਾ ਸਟੱਫ, ਕਰੇਪ ਦੀ ਬਾਟਮ ਰਹੇਗੀ। ਇਹ ਹੈਗਾ ਦੁਪੱਟਾ।
ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਬਾਟਮ ਰਹੇਗੀ। ਇਹ ਹੈਗਾ ਜੀ ਇਹਦਾ ਸ਼ਰਟ ਦਾ ਸਟੱਫ। ਇਹ ਦੁਪੱਟੇ ਦੀ ਪ੍ਰਿੰਟਿੰਗ ਰਹੇਗੀ, ਬਾਰਡਰ ਹੈ ਸਾਰੀ ਸਾਈਡਸ ਤੇ ਐਂਡ ਸੈਲਫ ਪ੍ਰਿੰਟ ਵਾਲੇ ਦੁਪੱਟੇ। ਹਾਂਜੀ, ਨੈਕਸਟ ਇਹ ਵਾਲੇ ਸੂਟਸ ਹੈਗੇ ਨੇ ਜਿਹੜੇ ਜਸਟ ਆਰੀ ਨਾਲ ਹਾਈਲਾਈਟਡ ਨੇ, ਇਹਨਾਂ ਦੇ ਵਿੱਚ ਸੀਕੁਐਂਸ ਦੀ ਐਮਬ੍ਰੋਇਡਰੀ ਨਹੀਂ ਹੋਈ ਹੋਈ। ਤੁਹਾਡੇ ਕੋਲ ਦੋਨੋਂ ਆਪਸ਼ਨਸ ਨੇ ਵੀ ਤੁਸੀਂ ਕਿਹੜੇ ਵਾਲੇ ਸੂਟਸ ਹੈਗੇ ਜਿਹੜੇ ਪਰਚੇਸ ਕਰਨਾ ਚਾਹੁੰਦੇ ਹੋ, ਕਲਰਸ ਵੀ ਡਿਫਰੈਂਟ ਨੇ। ਠੀਕ ਹੈ ਜੀ, ਇਹ ਜਸਟ ਆਰੀ ਨਾਲ ਇਦਾਂ ਹਾਈਲਾਈਟਡ ਨੇ, ਇਹਦੇ ਵਿੱਚ ਸੀਕੁਐਂਸ ਦੀ ਐਮਬ੍ਰੋਇਡਰੀ ਨਹੀਂ ਹੈਗੀ। ਸਟੱਫ ਜਾਰਜਟ ਦਾ ਹੀ ਰਹੇਗਾ ਸ਼ਰਟ ਦਾ, ਬਾਟਮ ਦਾ ਕਰੇਪ ਦਾ ਹੀ ਰਹੇਗਾ, ਤਿੰਨ ਮੀਟਰ ਦੀ ਬਾਟਮ ਰਹੇਗੀ, ਨਾਲ ਢਾਈ ਮੀਟਰ ਦਾ ਦੁਪੱਟਾ ਰਹੇਗਾ। ਖੁੱਲੇ ਡੁੱਲੇ ਦੁਪੱਟੇ ਨੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਬਣੀ ਹੋਈ ਹੈ। ਨੈਕਸਟ ਇਹ ਵਾਲਾ ਸੂਟ ਹੈ, ਇਹ ਬਾਟਮ ਦਾ ਸਟੱਫ ਰਹੇਗਾ, ਸ਼ਰਟ ਦਾ ਸਟੱਫ ਹੈਗਾ ਜਾਰਜਟ ਦਾ, ਅਗੇਨ ਜਸਟ ਆਰੀ ਨਾਲ ਹਾਈਲਾਈਟਡ ਹੈ। ਇਹ ਹੈਗਾ ਜੀ ਇਸ ਦਾ ਦੁਪੱਟਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਦੁਪੱਟਿਆਂ ਦੀ ਵੀ, ਖੁੱਲੇ ਡੁੱਲੇ ਦੁਪੱਟੇ ਨੇ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਇਹ ਵੀ ਇਸ ਤਰ੍ਹਾਂ ਦੇ ਨਾਲ ਆਰੀ ਨਾਲ ਹਾਈਲਾਈਟਡ ਹੈ। ਇਹ ਇਸ ਦੀ ਬਾਟਮ ਰਹਿਣੀ ਹੈ ਜੀ, ਇਹ ਆ ਜਾਣਾ ਦੁਪੱਟਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਇਹ ਵੀ ਪ੍ਰੋਪਰਲੀ ਆਰੀ ਨਾਲ ਹਾਈਲਾਈਟਡ ਹੈ। ਸਾਰੇ ਹੀ ਸੂਟ ਆਰੀ ਨਾਲ ਹਾਈਲਾਈਟਡ ਨੇ। ਜਿਹੜੇ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਨੇ ਉਹ ਵਾਲੇ ਸੂਟਸ ਤੇ ਸੀਕੁਐਂਸ ਦੀ ਐਮਬ੍ਰੋਇਡਰੀ ਹੈ, ਜਿਹੜੇ ਆਪਾਂ ਲਾਸਟ ਤੇ ਤੁਹਾਨੂੰ ਦਿਖਾ ਰਹੇ ਹਾਂ ਇਹ ਜਸਟ ਆਰੀ ਨਾਲ ਹਾਈਲਾਈਟਡ ਨੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਬਾਟਮ ਦਾ ਸਟੱਫ ਰਹੇਗਾ ਐਂਡ ਇਹ ਹੈਗਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਸਾਰਾ। ਹਾਂਜੀ, ਇਹ ਹੈਗਾ ਅੱਜ ਦੀ ਵੀਡੀਓ ਦਾ ਲਾਸਟ ਸੂਟ। ਇਸ ਤਰ੍ਹਾਂ ਦੇ ਨਾਲ ਸ਼ਰਟ ਹੈ, ਕਲਰਸ ਤੁਹਾਡੇ ਕੋਲ ਨਾ ਸਾਰੇ ਪ੍ਰੋਪਰ ਆ ਰਹੇ ਨੇ। ਇਸ ਤਰ੍ਹਾਂ ਦੇ ਨਾਲ ਸ਼ਰਟ ਬਣੀ ਹੋਈ ਹੈ। ਇਹ ਰਹਿਣਾ ਇਸ ਦਾ ਬਾਟਮ ਦਾ ਸਟੱਫ ਐਂਡ ਇਹ ਆਏਗਾ ਦੁਪੱਟਾ।
ਇਸ ਤਰ੍ਹਾਂ ਦੇ ਨਾਲ ਸਾਰੀ ਦੁਪੱਟੇ ਦੀ ਪ੍ਰਿੰਟਿੰਗ ਹੈ, ਠੀਕ ਹੈ ਜੀ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।